ਹਾਂਜੀ, ਇਹ ਵਾਲੇ ਪਸ਼ਮੀਨੇ ਦੇ ਸੂਟ ਹੋਣਗੇ। ਇਹਨਾਂ ਦੇ ਨੈਕ ਦੇ ਉੱਤੇ ਵਰਕ ਆਏਗਾ, ਬਾਜ਼ੂ ਦੇ ਉੱਪਰ ਵਰਕ ਆਏਗਾ ਤੇ ਇਹ ਆਲ ਓਵਰ 5 ਮੀਟਰ ਸੂਟ ਹੋਏਗਾ, ਵਿਦਆਊਟ ਦੁਪੱਟਾ ਰਹੇਗਾ ਜੀ। ਵਿਦਆਊਟ ਲਾਈਨਿੰਗ ਲੱਗ ਕੇ ਬਹੁਤ ਜ਼ਿਆਦਾ ਸੋਹਣਾ ਸਟਿਚ ਹੁੰਦਾ ਇਹ ਵਾਲਾ ਸੂਟ। ਇਹ ਸ਼ਿਮਰ ਦੇ ਵਿੱਚ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵੀ ਸ਼ਿਮਰ ਦੇ ਵਿੱਚ ਸੂਟ ਬਣਿਆ ਹੋਇਆ, ਇਹਦੇ ਵਿੱਚ ਕਲਰ ਆਪਸ਼ਨ ਦੋ ਨੇ ਆਪਾਂ ਦਿੱਤੀ ਹੋਈ ਹੈ। ਇਹਨਾਂ ਦੀ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਇਹ ਵੀ ਸ਼ਿਮਰ ਦੇ ਵਿੱਚ ਹੈ। ਜਿੰਨੇ ਵੀ ਇਹਦੇ ਵਿੱਚ ਆਪਾਂ ਕਲਰ ਹੁੰਦੇ ਆ, ਆਪਾਂ ਸਾਰੇ ਐਡ ਕੀਤੇ ਹੁੰਦੇ ਆ। ਅਗਰ ਜੇ ਕੋਈ ਸਿੰਗਲ ਹੈ ਤਾਂ ਉਹ ਸਿੰਗਲ ਕਲਰ ਹੀ ਰਹੇਗਾ ਤੇ ਉਹਦਾ ਕੋਈ ਕਲਰ ਨਹੀਂ ਹੋਏਗਾ ਸੂਟ ਦਾ। ਇਹ ਵਾਲਾ ਵੀ ਸ਼ਿਮਰ ਦੇ ਵਿੱਚ ਸੂਟ ਹੈ, ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਸ਼ਿਮਰ ਦਾ ਬਣਿਆ ਹੋਇਆ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਸ ਵਰਕ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ। ਇਹ ਵੀ ਸ਼ਿਮਰ ਟਿਸ਼ੂ ਦੇ ਵਿੱਚ ਬਣੇ ਹੋਏ ਨੇ, ਗਰਲਿਸ਼ ਲੁੱਕ ਦੇ ਵਿੱਚ party wear boutique style suit ਬਣੇ ਹੋਏ ਨੇ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲੇ ਕਰੇਪ ਦੇ ਵਿੱਚ ਨੇ ਜੀ, ਹੈਂਡ ਵਰਕ ਦੇ ਆਉਣਗੇ ਤੇ ਇਹ ਕੋਰਬੀ ਵਾਲਾ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਤੇ ਇਹ ਵੀ ਸਾਰਿਆਂ ਦੇ ਉੱਪਰ ਫੈਬਰਿਕ ਦਾ ਨਾਮ ਲਿਖਿਆ ਹੁੰਦਾ। ਇਹ ਸੂਟ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਤੇ ਇਹ ਵਾਲੇ ਸੂਟ ਡਿਸ਼ੀਨ ਕਰੇਪ ਦੇ ਵਿੱਚ ਨੇ, ਹਲਦੀ ਵਾਸਤੇ ਬਹੁਤ ਜ਼ਿਆਦਾ ਸੋਹਣਾ ਸੂਟ ਰਹੇਗਾ ਇਹ ਵਾਲਾ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਚਨੌਨ ਦੇ ਵਿੱਚ ਸ਼ਰਟ ਹੈਗੀ ਤੇ ਇਹਨਾਂ ਦੇ ਨਾਲ ਦੁਪੱਟੇ ਪਿਓਰ ਦਾ ਰਹੇਗਾ। Thank you so much.